ਬਲੀਡਰ ਆ ਗਿਆ, ਬਲੀਡਰ।
ਲੀਡਰ ਆ ਗਿਆ, ਬਲੀਡਰ।
ਟੌਪ ਦਾ ਵੀ ਸਿੰਘ ਮੋੜ ਕੇ ਕਰੀ ਤੇਰੇ।
ਮੇਰੇ ਕੋਲੇ, ਉਹਦੇ ਕੋਲੇ ਕਰਦੇ।
ਭੂਮੇ ਨਸਲ ਰੱਖਣ ਵਾਲੀ ਆ।
ਬਾਈ ਜਿਹਨੇ ਬਰਬਰੀ ਤੇ ਕੰਮ ਕਰਨਾ, ਆਹ ਬਰੀਡਰ ਬਾਈ ਆਪਦਾ ਧਿਆਨ ਮਾਰ ਲਓ।
ਹੋਰ ਤਾਂ ਕੋਈ ਕਰਦਾ ਹੀ ਨਹੀਂ।
ਕੰਨ ਕੁੰਨ ਚੰਗਾ, ਸਿੰਗ ਵੀ ਚੰਗੇ ਆ।
ਸਿੰਘਾਂ ਦਾ ਬਹੁਤ ਸਾਫ ਹੈ, ਬਦਾਮੀ ਸਿੰਘ ਹੈ, ਬਦਾਮ ਦਾ ਕੇ ਦਾ।
ਇਹ ਛੁਰੀ ਸਿੰਘ ਆ, ਬਦਾਮੀ ਨਹੀਂ।
ਮਗਰੋਂ ਮਾਰਨ ਜੋਗਰਾ ਵੀ ਨਹੀਂ ਛੱਡਿਆ ਕਿਸੇ ਨੇ।
ਕੀ ਮੁੱਲ ਆ ਬਾਈ ਇਹਦਾ?
ਪੂਰਾ ਪੰਜ ਹਜ਼ਾਰ ਮੰਗਦਾ।
ਇਹਦਾ ਤੇਰਾ ਭਲਾ ਹੋ ਜੇ। ਪੰਜ।
ਲੀੜੇ ਪਾਉਂਦੇ ਸੁੱਕਣੇ ਦੇ ਪਾਉਂਦੇ ਕੰਮ ਆਊਗਾ ਨਾ, ਟੰਗਣੀ ਦੀ ਨਹੀਂ ਨਾ ਲੋੜ।
ਉਹ ਬਾਬਾ ਅੱਜ ਫੇਰ ਆਇਆ ਫਿਰਦਾ ਬਈ।
ਇਹਨੂੰ ਬਰੀਡਰ ਦਾ ਆਉਣਾ।
ਆ ਬਰੀਡਰ ਦਾ ਇਹਨੂੰ।
ਬਣਦਾ ਕੀ ਹੈ ਇਹ?
ਅੱਜ ਸਵੇਰ ਦਾ ਯਾਰ, ਦਸਾਂ ਦਿਨਾਂ ਨੇ ਕਿਹਨੇ ਵੇਖਿਆ?
ਲਿਖਾਈ ਕਰਾ ਲੈਣਗੇ ਉਹਦੇ ਯਾਰ। तुम्हें सबे मालूम हो गई हो जाओ।
ਹਾਂ, ਰਵਾਲ ਆਊਗਾ।
ਲਿਖਾਈ ਕਰਾ ਲੈਣਗੇ। हाँ, फिर हजार मेरे जाए रे।
ਰਵਾਲ ਆਊਗਾ।
हजार फिर जाए रे, अगर इतने हो तो पकड़ ले ना हो।
ਉਹ ਰਿਵਾਜ ਕਰਾ ਕੇ ਲਿਖਾਈ ਇਹਨਾਂ ਦੀ ਕਰਾ ਦੇ।
हजार जाए रे मेरे, हमें गड्डी वाले ने गाना मत दे।
ਓ ਬਾਈ ਲਿਆ ਸਾਈ, ਤੇਰੇ ਪੱਖ 'ਚ ਹੀ ਡਿੱਗੂਗਾ ਯਾਰ।
ਲਿਖਾਈ ਕਰਾ ਦੇ।
ਨਹੀਂ ਦੇਣੇ ਯਾਰ।
ਉਹ ਦਿੰਦਾ ਹੀ ਨਹੀਂ ਇਹਨੂੰ ਹੋਰ। ਉਹ ਇਹਨੂੰ ਦਿੰਦਾ ਹੀ ਕੁਛ ਨਹੀਂ ਆ।
ਆਪ ਲਿਖਾਈ ਕਰਾ, ਸੌ ਰੁਪਏ ਲਿਖਾਈ ਇਹ ਕਿੰਨਾ ਕੁ ਫਰਕ ਪੈਣ ਲੱਗਿਆ?
ਸਾਰਾ ਕੁਝ ਦੇਖਣਾ ਪੈਂਦਾ ਬਈ।
ਤੇਰਾ ਧੱਕਾ ਨਹੀਂ ਕਰਦੇ ਤੇਰੇ ਨਾਲ।
ਵੇਖ ਲੈ, ਜਿਹਦਾ ਕੋਈ ਪੰਜ ਸੱਤ ਹਜ਼ਾਰ ਪਾਉਂਦੇ ਜੇ ਤਾਂ ਤਾਂ ਦੱਸ ਦੇ। ਪੈਂਤੀ ਸੌ ਤੂੰ ਲਾਇਆ, ਚਾਰ ਹਜ਼ਾਰ ਉਹਨੂੰ ਆਖ ਕੇ ਤੇ ਲਿਖਾਈ ਉਹਨੂੰ ਪਾ ਦੇਣੀ ਸਾਰੀ।
ਫੜਾ ਤਾਂ ਸਹੀ ਉਹਨੂੰ।
ਤੈਨੂੰ ਪੈਂਤੀ ਸੌ ਹੀ ਮਿਲ ਜਾਣਾ।
ਦੋ ਸੌ ਪੈ ਜਾਣਾ ਉਹਨੂੰ।
ਚੱਲ ਲਿਖਾਈ ਉਹ ਕਰਾ ਦੂ ਆਪੇ ਪੈਂਤੀ।
ਤੈਨੂੰ ਪੈਂਤੀ ਸੌ ਹੀ ਮਿਲ ਜਾਣਾ।
ਉਹ ਬਰੀਡਰ ਬਹੁਤ ਚੰਗਾ ਬਣੂਗਾ।
ਬੱਕਰਾ ਚੰਗਾ ਖਰਾ।
ਆ ਬੱਚਾ
ਤਾਂ ਬੇਬਸਾ ਬੰਦੇ ਇੱਦੀ ਹੀ
ਹੈ। ਉਹ ਇੱਕ ਬੱਚਾ ਤੋਂ ਛੋਟ ਛੋਟ ਦੇ ਤੂੰ ਹਾਥ ਹੋਈ ਜਾਂਦਾ।
ਬੋਲ ਬੋਲ,
ਕਿੰਨੇ ਕਿੰਨੇ ਲੱਗਾ? ਸਹੀ ਦੱਸ, ਸਹੀ ਦੱਸ, ਐਂਡ ਵਾਲੀ ਗੱਲ।
ਸੱਤ ਹਜ਼ਾਰ ਦਾ ਤਾਂ ਕੱਲਾ ਕਹਿ ਰਹੀ ਹੈ।
ਚਲੋ ਤੂੰ ਐਂਡ ਵਾਲੀ ਗੱਲ ਦੱਸ ਕਿੰਨੇ ਦਾ?
ਇਹ ਰੱਖ ਲਾ ਸੱਤ ਦਾ, ਇਹ ਰੱਖ ਲਾ।
ਉੱਨੀ ਹਜ਼ਾਰ ਦੀ।
ਤਨੇ ਕਈ ਤੋਰੇ
ਸੱਤ ਹਜ਼ਾਰ ਦਸ ਰੁਪਏ, ਚੱਲ ਤੂੰ ਹਜ਼ਾਰ।
ਆਹਾ ਬੱਕਰੀ ਹੈ ਬਾਈ।
ਆਹੀ ਹੋਰ ਜਿਹੇ ਜਿਹਾ ਮਾਜਨਾ ਹੋਈ।
ਲਾ ਬਈ, ਆਹ ਬੱਕਰੀ ਆ ਬਰਾਊਨ ਅੱਖ ਚ।
ਚੱਲ ਸਵਾ ਸੱਤ ਹਜ਼ਾਰ ਘੱਟ ਹੋਰ ਹਜ਼ਾਰ।
ਤਾਂ ਬਾਲਾ ਫਿਰ ਕਿਉਂ ਤਾਂ ਹਜ਼ਾਰ ਮੈਂ ਕਟਾ ਦੇ, ਹਜ਼ਾਰ ਵਧੋ, ਐ ਕੰਮ ਚੱਲ ਜੂਗਾ।
ਚੱਲ ਚੱਲ ਚੱਲ, ਮੰਗ ਕਿੰਨੇ ਮੰਗਦਾ ਸਹੀ ਮੁੱਲ ਜਮਾ ਇੱਕ?
ਸਾਢੇ ਅਠਾਰਾਂ ਦੀ।
ਇੱਕ ਹਜ਼ਾਰ ਤੋਂ ਹਜ਼ਾਰ ਘਟੀ ਜਾ, ਹਜ਼ਾਰ ਵਧਾਈ ਜਾਵਾਂਗੇ ਪੰਜ ਸੌ ਨੂੰ।
ਆ ਜਾ।
ਚੱਲ।
ਜਿੰਨੀ ਮੈਂ ਕਰਦਾ ਫਿਰ।
ਤੂੰ ਕਹੇ ਅਠਾਰਾਂ, ਅਸੀਂ ਕਹੇ ਪੰਦਰਾਂ ਸੌ, ਤੂੰ ਕਹੇ ਸਤਾਰਾਂ, ਅਸੀਂ ਕਹੇ ਦੋ ਹਜ਼ਾਰ, ਤੂੰ ਕਹੇ ਸੋਲਾਂ, ਅਸੀਂ ਕਹੇ ਪੱਚੀ ਸੌ। ਐ ਚ ਮੰਗਣ ਵਾਲਾ ਰੱਬ ਕੋਲ ਕਿਹੜਾ ਘੱਟ ਮੰਗਦਾ ਹੁੰਦਾ?
ਆਈ ਮੰਨਣੇ ਚੱਕਰ ਤਾਰੀ ਸ਼ਾਇਦ ਤਾਂ ਕੋਈ ਨਹੀਂ ਪਤਾ, ਦੇਖੀ ਜਾ ਲੋਕ ਨੇ ਦੇਖਾ ਜੀ ਰਾਖੀ ਤਾਂ ਨਹੀਂ ਤਾਂ ਹੋਊਗਾ।
ਯਾਰ ਤੂੰ
ਬਾਕੀ ਮੈਂ ਤਾਂ ਪਹਿਲੀ ਵਾਰ ਤਾਂ ਬਾਕੀ ਮੈਂ ਮੰਨਾ ਘੱਟ ਉੱਥੇ।
ਲਈ ਜੇ ਦੁਕਾਨਾਂ ਨੂੰ ਲਈ ਜਾਓ। ਉਹ ਗਾਂਡਾ ਉਹ ਭੂਆ ਨੇ ਕੇ ਤੋਂ ਨਹੀਂ ਆਗੇ ਤੋਂ ਪਾਟ ਦੇ ਹੈ ਐਨ ਆਗੇ
ਵਪਾਰੀ ਵੀ ਨਵਾਂ ਹੀ ਸੱਦਿਆ ਪਿਆ ਹੁਣ। ਦੇ ਦੇ ਦਰਸ਼ਨ ਦੇ।
ਕੋਈ ਨਹੀਂ।
ਅੱਠ।
ਅੱਠ ਦੀ ਤਾਂ ਉਹਨੇ ਵੀ ਨੀ ਲਈ ਹੋਣੀ ਵਿਚਾਰੇ ਨੇ। ਅੱਠ ਦੀ ਤਾਂ ਉਹਨੇ।
ਇਹ ਛਿੱਲਿਆ ਬੇਰ ਹੈ।
ਅੱਛਾ।
ਮੈਂ ਲੱਗਦਾ ਵੀ ਛਿੱਲਿਆ ਬੇਰ।
ਕੀ ਕਹਿ ਸਕਦੇ ਹਾਂ ਭਰਾਵਾ, ਤੁਸੀਂ ਆਪਸਰੀ ਰਿਸ਼ਤੇਦਾਰੀ ਤੁਹਾਡੀ ਆਪਸਰੀ, ਮੈਨੂੰ ਗਾਲਾਂ ਦਵਾਓਗੇ।
ਤੈਨੂੰ ਗਾਲਾਂ ਦੇਵਾਂਗਾ।
ਇਹ ਕਾਹਦੇ ਤੇ ਬਾਈ ਤੁਹਾਡਾ ਚੈਨਲ ਦਾ ਚੈਨਲ ਦਾ ਨਾਂ ਕੀ ਹੈ?
Pendu Farm ਬਾਈ।
ਬੱਕਰਾ ਹੈਗਾ ਸੱਤ ਹਜ਼ਾਰ ਦਾ ਕੱਲਾ ਕਹਿਰਾ ਵੇਖੋ।
ਕਿੱਤੀ ਤੇ ਸ਼ੌਂਕੀ ਚ ਹੈ ਨਾ?
ਸ਼ੌਂਕੀ ਪੀਵੀਤੀ। ਇਹ ਬਾਈ ਦਾ ਨਾ ਪੇਂਡੂ ਫਾਰਮਰ।
ਨਾ ਨਾ, ਸਹੀ ਹੈ। ਬੱਕਰਾ ਕੱਲਾ ਕਿੰਨੇ? ਕੱਲਾ ਬੱਕਰਾ ਸੱਤ, ਬੱਕਰੀ
ਬੱਕਰੀ ਫਰੀ, ਬੱਕਰੀ ਫਰੀ।
ਬਾਈ ਅਸੀਂ ਤਾਂ ਚੱਲੇ ਅਠਾਰਾਂ ਨੂੰ।
ਨੇ ਬੱਚਾ ਰੱਖੇ ਤਾਂ।
ਸਤਿ ਸ੍ਰੀ ਅਕਾਲ ਬਾਈ।
ਚੱਲੇ।